ਬਿਜਲੀ ਮੰਤਰੀ ਤੇ ਮੁਲਾਜ਼ਮ ਜਥੇਬੰਦੀਆਂ ਵਿਚਕਾਰ ਗੱਲਬਾਤ ਟੁੱਟਣ ਕਾਰਨ ਬਿਜਲੀ ਕਾਮਿਆਂ ਨੇ 3 ਦਿਨ ਕੰਮ ਠੱਪ ਕਰਕੇ ਸਮੂਹਕ ਛੁੱਟੀ ਲੈਣ ਦਾ ਐਲਾਨ ਕਰ ਦਿੱਤਾ, ਜਿਸ ਨਾਲ ਸਰਕਾਰ ਤੇ ਬਿਜਲੀ ਕਾਮਿਆਂ ਵਿਚਕਾਰ ਸਿੱਧਾ ਟਕਰਾਅ ਪੈਦਾ ਹੋ ਗਿਆ। ਵੱਖ-ਵੱਖ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਐਲਾਨ ਕੀਤਾ ਕਿ 11, 12 ਤੇ 13 ਅਗਸਤ ਨੂੰ ਸਮੂਹਕ ਛੁੱਟੀਆਂ ਲੈ ਕੇ ਦਫ਼ਤਰਾਂ ਦਾ ਬਾਈਕਾਟ ਕੀਤਾ ਜਾਵੇਗਾ, ਦਫ਼ਤਰੀ ਕੰਮ ਨੂੰ ਠੱਪ ਕੀਤਾ ਜਾਵੇਗਾ ਤੇ ਬਿਜਲੀ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਕੀਤੇ ਜਾਣਗੇ। ਇਸ ਤੋਂ ਇਲਾਵਾ 15 ਅਗਸਤ ਨੂੰ ਵੀ ਮੁਲਾਜ਼ਮ ਜਥੇਬੰਦੀਆਂ ਨੇ ਸਮੂਹ ਜ਼ਿਲ੍ਹਾ ਪੱਧਰਾਂ ਤੇ ਪ੍ਰੋਟੈਸਟ ਕਰਨ ਦਾ ਐਲਾਨ ਕਰ ਦਿੱਤਾ ਹੈ। ਦਰਅਸਲ PSEB Employees Joint Forum, ਬਿਜਲੀ ਮੁਲਾਜ਼ਮ ਏਕਤਾ ਮੰਚ, Association of Junior Engineer, Grid Substation Employees Union, Powercom Transco Pensioner Union AITUC, Pensioners Welfare Federation ਪਹਿਲਵਾਨ, ਪਾਵਰਕਾਮ ਤੇ ਟਰਾਂਸਕੋ, ਇਹ ਜਥੇਬੰਦੀਆਂ ਦੇ ਸਾਂਝੇ ਵਫਦ ਨੇ ਕੱਲ ਮੋਹਾਲੀ ਵਿਖੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਤੇ ਬਿਜਲੀ ਨਿਗਮ ਦੀ ਅਫਸਰਸ਼ਾਹੀ ਨਾਲ ਮੀਟਿੰਗ ਕੀਤੀ ਸੀ। ਜੋ ਜਾਣਕਾਰੀ ਮਿਲੀ ਹੈ, ਮੀਟਿੰਗ ਦੌਰਾਨ ਤਲਖੀ ਹੋ ਗਈ, ਕਿਸੇ ਗੱਲ ਤੇ ਡੈਡਲੌਕ ਪੈਦਾ ਹੋ ਗਿਆ ਤੇ ਸਮੂਹ ਮੁਲਾਜ਼ਮ ਜਥੇਬੰਦੀਆਂ ਦੀ ਲੀਡਰਸ਼ਿਪ ਰੋਸ ਵਜੋਂ ਮੀਟਿੰਗ ਤੋਂ ਬਾਹਰ ਆ ਗਈ। ਇਹ ਮੀਟਿੰਗ ਮੋਹਾਲੀ ਗੈਸਟ ਹਾਊਸ 'ਚ ਹੋ ਰਹੀ ਸੀ ਔਰ ਗੈਸਟ ਹਾਊਸ ਤੋਂ ਬਾਹਰ ਆ ਕੇ ਜਿੰਨੇ ਡੈਪੂਟੇਸ਼ਨ ਵਿੱਚ ਸ਼ਾਮਲ ਲੀਡਰ ਸਨ, ਸਾਰੇ ਭੜਕ ਪਏ ਔਰ ਬਿਜਲੀ ਮੰਤਰੀ ਤੇ ਬਿਜਲੀ ਨਿਗਮ ਦੇ ਅਧਿਕਾਰੀਆਂ ਵਿਰੁੱਧ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਸੀਐਮਡੀ ਮੀਟਿੰਗ 'ਚ ਸ਼ਾਮਲ ਸੀ, ਉਹਦੇ ਵਿਰੁੱਧ ਨਾਅਰੇਬਾਜ਼ੀ ਕਰ ਦਿੱਤੀ ਔਰ ਨਾਲ ਹੀ ਐਲਾਨ ਕਰ ਦਿੱਤਾ ਵੀ ਹੁਣ ਉਹ 3 ਦਿਨ 11, 12 ਤੇ 13 ਅਗਸਤ ਨੂੰ ਸਮੂਹਕ ਛੁੱਟੀ ਲੈ ਕੇ ਦਫ਼ਤਰਾਂ ਦਾ ਬਾਈਕਾਟ ਕਰਨਗੇ, ਪ੍ਰੋਟੈਸਟ ਕਰਨਗੇ ਔਰ ਸਰਕਾਰ ਦੇ ਵਿਰੁੱਧ ਆਵਾਜ਼ ਉਠਾਉਣਗੇ। ਇਹ ਜਾਣਕਾਰੀ ਦਿੰਦਿਆਂ ਵੱਖ-ਵੱਖ ਯੂਨੀਅਨਾਂ ਦੇ ਲੀਡਰਾਂ ਰਤਨ ਸਿੰਘ ਮਾਜਰੀ, ਗੁਰਪ੍ਰੀਤ ਸਿੰਘ ਗੰਡੀਵਿੰਡ, ਹਰਪਾਲ ਸਿੰਘ, ਗੁਰਵੇਲ ਸਿੰਘ ਬਲਪੁਰੀਆ, ਗੁਰਭੇਜ ਢਿੱਲੋਂ, ਰਣਜੀਤ ਢਿੱਲੋਂ, ਜਸਵੀਰ ਸਿੰਘ ਆਂਡਲੂ, ਇਸੇ ਤਰ੍ਹਾਂ ਰਵੇਲ ਸਿੰਘ ਸਹਾਇਪੁਰ, ਸੁਰਿੰਦਰਪਾਲ ਲਾਹੌਰੀਆ, ਦਵਿੰਦਰ ਪਿਸ਼ੌਰ, ਸੁਖਵਿੰਦਰ ਚਾਹਲ ਤੇ ਕੁਲਵਿੰਦਰ ਢਿੱਲੋਂ ਆਦਿ ਨੇ ਜਾਣਕਾਰੀ ਦਿੱਤੀ ਵੀ ਉਹਨਾਂ ਨੂੰ ਮੀਟਿੰਗ ਲਈ ਸੱਦਿਆ ਗਿਆ ਸੀ ਔਰ ਮੀਟਿੰਗ ਵਿੱਚ ਜਦੋਂ ਉਹਨਾਂ ਨੇ ਵਫਦ ਨੇ ਮੰਗ ਕੀਤੀ ਵੀ ਜਿਹੜੀਆਂ ਮੰਨੀਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕੀਤਾ ਜਾਵੇ, ਉਹਦੇ ਬਾਰੇ ਕੋਈ ਠੋਸ ਜਿਹੜੇ ਆ ਉਹ ਹੁਕਮ ਜਾਰੀ ਕੀਤੇ ਜਾਣ। ਲੀਡਰਸ਼ਿਪ ਨੇ ਇਹ ਦੋਸ਼ ਲਾਇਆ ਵੀ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਤੇ ਇਸੇ ਤਰ੍ਹਾਂ ਸੀਐਮਡੀ ਦਾ ਰਵੱਈਆ ਜਿਹੜਾ ਮੁਲਾਜ਼ਮਾਂ ਦੀਆਂ ਮੰਗਾਂ ਪ੍ਰਤੀ ਬੜਾ ਖੁਸ਼ਕ ਸੀ, ਜਿਹਦੇ ਕਰਕੇ ਇਹ ਡੈਡਲੌਕ ਪੈਦਾ ਹੋ ਗਿਆ ਔਰ ਉਹਨਾਂ ਨੂੰ ਵਿੱਚੇ ਮੀਟਿੰਗ ਛੱਡ ਕੇ ਨਾਅਰੇਬਾਜ਼ੀ ਕਰਨੀ ਪਈ। ਇਸ ਮੌਕੇ ਇਹ ਵੀ ਜਾਣਕਾਰੀ ਦਿੱਤੀ ਗਈ ਵੀ ਇਹ ਮੰਗਾਂ ਜਿਹੜੀਆਂ ਸੀ, 2 ਜੂਨ ਨੂੰ ਬਿਜਲੀ ਮੰਤਰੀ ਨਾਲ ਮੀਟਿੰਗ ਹੋਈ ਸੀ ਵਫਦ ਦੀ, ਸਾਰੀਆਂ ਵੱਖ-ਵੱਖ ਜਥੇਬੰਦੀਆਂ ਦੀ ਲੀਡਰਸ਼ਿਪ ਦੀ, ਔਰ ਉਸ ਮੀਟਿੰਗ ਵਿੱਚ ਕਾਫੀ ਮੰਗਾਂ ਉੱਪਰ ਸਹਿਮਤੀ ਬਣੀ ਸੀ ਔਰ ਇਹ ਵਾਅਦਾ ਕੀਤਾ ਗਿਆ ਸੀ ਵੀ ਇਹ ਮੰਗਾਂ 10 ਦਿਨਾਂ ਵਿੱਚ ਲਾਗੂ ਕਰ ਦਿੱਤੀਆਂ ਜਾਣਗੀਆਂ। ਪਰ ਲੀਡਰਸ਼ਿਪ ਨੇ ਦੋਸ਼ ਲਾਇਆ ਵੀ 2 ਮਹੀਨੇ ਬੀਤਣ ਦੇ ਬਾਵਜੂਦ ਹਾਲੇ ਕੱਖ ਵੀ ਲਾਗੂ ਨਹੀਂ ਕੀਤਾ, ਜਿਹਦੇ ਕਰਕੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਵੱਡੇ ਪੱਧਰ ਤੇ ਰੋਸ ਦੀ ਭਾਵਨਾ, ਜਿਹਨੂੰ ਲੈ ਕੇ ਉਹਨਾਂ ਨੂੰ ਇਹ ਸੰਘਰਸ਼ ਜਿਹੜਾ ਆ ਉਹ ਛੇੜਨਾ ਪਿਆ ਆ। ਇਸ ਮੌਕੇ ਲੀਡਰਸ਼ਿਪ ਨੇ ਦੱਸਿਆ ਵੀ ਮੁਲਾਜ਼ਮਾਂ ਦਾ 13% ਡੀਏ ਵੀ ਪੈਂਡਿੰਗ ਹੈ, ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਮੁੱਦਾ ਵੀ ਅੱਧ ਵੱਟੇ ਪਿਆ। ਇਸੇ ਤਰ੍ਹਾਂ ਤਨਖਾਹਾਂ ਤੇ ਪੈਨਸ਼ਨਾਂ ਵਿਚਲੀਆਂ ਤਰੁੱਟੀਆਂ, ਜਿਹੜੀਆਂ ਅਨੋਮਲੀ ਨੇ, ਉਹ ਵੀ ਦੂਰ ਨਹੀਂ ਕੀਤੀਆਂ ਜਾ ਰਹੀਆਂ, ਬਕਾਇਆ ਵੀ ਮੁਹੱਈਆ ਨਹੀਂ ਕੀਤਾ ਜਾ ਰਿਹਾ ਔਰ ਇਸੇ ਤਰ੍ਹਾਂ ਨਿੱਜੀਕਰਨ ਨੂੰ ਵਿਆਪਕ ਪੱਧਰ ਤੇ ਬਿਜਲੀ ਨਿਗਮ ਵਿੱਚ ਜਿਹੜਾ ਆ ਉਹ ਲਾਗੂ ਕੀਤਾ ਜਾ ਰਿਹਾ। ਔਰ ਦੋਸ਼ ਲਾਇਆ ਲੀਡਰਸ਼ਿਪ ਨੇ ਵੀ 50,000 ਦੇ ਕਰੀਬ ਨਿਗਮ 'ਚ ਜਿਹੜੀਆਂ ਅਸਾਮੀਆਂ ਖਾਲੀ ਨੇ, ਉਹਨਾਂ ਨੂੰ ਰੈਗੂਲਰ ਭਰਤੀ ਰਾਹੀਂ ਭਰਨ ਦੀ ਥਾਂ ਤੇ ਇਹ ਸਾਰੀਆਂ ਪੋਸਟਾਂ ਖਤਮ ਕਰਨ ਦੀ ਜਿਹੜੀ ਪ੍ਰਕਿਰਿਆ ਚਲਾਈ ਜਾ ਰਹੀ ਹੈ। ਔਰ ਇਸੇ ਦੌਰਾਨ ਉਹਨਾਂ ਨੇ ਰੋਸ ਪ੍ਰਗਟ ਕੀਤਾ ਕਿ ਡਿਊਟੀ ਦੌਰਾਨ ਹਾਦਸਿਆਂ ਦੇ ਸ਼ਿਕਾਰ ਹੋਏ ਜਿਹੜੇ ਚਲਾਣਾ ਕਰ ਗਏ ਨੇ ਬਿਜਲੀ ਕਾਮੇ, ਉਹਨਾਂ ਕਾਮਿਆਂ ਨੂੰ ਮੁਆਵਜ਼ਾ ਦੇਣ ਤੋਂ ਵੀ ਪ੍ਰਸ਼ਾਸਨ ਨਾ ਕਰ ਰਿਹਾ। ਔਰ ਇਸੇ ਤਰ੍ਹਾਂ ਜ਼ਖਮੀ ਹੋਏ ਨੇ ਜਿਹੜੇ ਵੱਖ-ਵੱਖ ਬਿਜਲੀ ਰਿਪੇਅਰ ਕਰਦਿਆਂ, ਮੁਰੰਮਤ ਕਰਦਿਆਂ ਜਿਹੜੇ ਫੀਲਡ ਵਿੱਚ ਜ਼ਖਮੀ ਹੋਏ ਨੇ, ਉਹਨਾਂ ਨੂੰ ਕੈਸ਼ਲੈਸ ਦੀ ਸਹੂਲਤ ਵੀ ਨਹੀਂ ਦਿੱਤੀ ਜਾ ਰਹੀ, ਜਿਹਦੇ ਨਾਲ ਬਹੁਤ ਵੱਡੇ ਪੱਧਰ ਤੇ ਪਰੇਸ਼ਾਨੀ ਦਾ ਦੌਰ ਚੱਲ ਰਿਹਾ। ਔਰ ਲੀਡਰਸ਼ਿਪ ਨੇ ਵੀ ਦੋਸ਼ ਲਾਇਆ ਵੀ ਉਲਟਾ ਮੁਲਾਜ਼ਮਾਂ ਉੱਪਰ ਕੇਂਦਰੀ ਸਕੇਲ ਥੋਪ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਧੱਕਾ ਕੀਤਾ ਜਾ ਰਿਹਾ ਤੇ ਸਿਆਸੀ ਆਧਾਰ ਤੇ ਬਿਜਲੀ ਕਾਮਿਆਂ ਦੀਆਂ ਜਿਹੜੀਆਂ ਬਦਲੀਆਂ ਕੀਤੀਆਂ ਨੇ, ਉਹਨਾਂ ਨੂੰ ਵੀ ਰੱਦ ਕਰਨ ਤੋਂ ਆਨਾਕਾਨੀ ਕੀਤੀ ਜਾ ਰਹੀ ਹੈ, ਜਿਸ ਕਾਰਨ ਸਮੂਹ ਬਿਜਲੀ ਕਾਮਿਆਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਸਾਂਝੇ ਤੌਰ ਤੇ ਐਲਾਨ ਕੀਤਾ ਵੀ 11, 12 ਤੇ 13 ਅਗਸਤ ਨੂੰ ਸਮੂਹਕ ਛੁੱਟੀ ਲੈ ਕੇ ਉਹ ਦਫ਼ਤਰਾਂ ਦਾ ਬਾਈਕਾਟ ਕਰਨਗੇ।